ਦਿੱਲੀ ਵਿੱਚ 70 ਸੀਟਾਂ ਤੇ ਹੋਈਆਂ ਚੁਣਾਵਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਇੱਕ ਵੱਡੀ ਜਿੱਤ ਹਾਸਲ ਕਰਕੇ ਇਤਿਹਾਸ ਰਚਿਆ ਹੈ। ਦਿੱਲੀ ਦੇ ਵਿੱਚ ਦੋ ਵਾਰ ਜਿਹੜਾ ਹੈ ਮੁੱਖ ਮੰਤਰੀ ਆਮ ਆਦਮੀ ਪਾਰਟੀ ਦਾ ਰਿਹਾ ਤੇ ਤੀਸਰੀ ਵਾਰ ਵੀ ਦਾਅਵਾ ਕੀਤਾ ਗਿਆ ਸੀ ਕਿ ਇਸ ਵਾਰ ਵੀ ਆਮ ਆਦਮੀ ਪਾਰਟੀ ਚੋਣ ਮੈਦਾਨ ਦੇ ਵਿੱਚ ਬੜੀ ਜਿੱਤ ਹਾਸਲ ਕਰੇਗੀ। ਜਿੱਤ ਹਾਸਲ ਕੀਤੀ ਹੈ ਭਾਜਪਾ ਨੇ ਤੇ ਭਾਜਪਾ ਨੇ ਜਿਹੜਾ ਹੈ ਇੱਕ ਇਤਿਹਾਸ ਰਚ ਦਿੱਤਾ ਹੈ। ਉਸ ਦੀ ਖੁਸ਼ੀ ਦੇ ਵਿੱਚ ਅੱਜ ਖੰਨਾ ਸ਼ਹਿਰ ਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ ਕਿ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਖੁਸ਼ੀਆਂ ਮਨਾ ਰਹੇ ਨੇ ਔਰ ਨਾਅਰੇ ਲਾ ਰਹੇ ਨੇ, ਭਾਰਤੀ ਜਨਤਾ ਪਾਰਟੀ ਦੇ ਨਾਅਰੇ ਲੱਗ ਰਹੇ ਨੇ। ਤੁਸੀਂ ਦੇਖ ਰਹੇ ਹੋ ਕਿ ਪੂਰੀ ਖੁਸ਼ੀ ਬੈਂਡ ਬਾਜਿਆਂ ਦੇ ਨਾਲ, ਢੋਲ ਧਮਾਕਿਆਂ ਦੇ ਨਾਲ ਪਾਰਟੀ ਕਾਰਜਕਰਤਾ ਜਿਹੜੇ ਨੇ ਪੂਰਾ ਜੋਸ਼ ਲਗਾ ਰਹੇ ਨੇ, ਪੂਰਾ ਦਮ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਦੇ ਵਿੱਚ ਅੱਜ ਕਾਰਜਕਰਤਾਵਾਂ ਦੇ ਵਿੱਚ ਖੁਸ਼ੀ ਮਨਾਈ ਜਾ ਰਹੀ ਹੈ। ਵਿਕਟਰ ਦਾ ਨਿਸ਼ਾਨ ਬਣਾਇਆ ਜਾ ਰਿਹਾ ਹੈ। ਭਾਰਤੀ ਜਨਤਾ ਪਾਰਟੀ ਨੇ ਜੋ ਇਤਿਹਾਸ ਦਿੱਲੀ ਦੇ ਵਿੱਚ ਰਚਿਆ ਹੈ, ਦਿੱਲੀ ਦੇ ਵਿੱਚ ਜੋ ਇਤਿਹਾਸ ਰਚਿਆ ਹੈ, ਉਸ ਨੂੰ ਦੇਖ ਰਹੇ ਹੋ ਕਿ ਅੱਜ ਪੂਰੀ ਖੁਸ਼ੀ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ। ਜੈ ਸ਼੍ਰੀ ਰਾਮ ਦੇ ਜੈਕਾਰੇ ਵੀ ਲੱਗ ਰਹੇ ਨੇ, ਜੈ ਸ਼੍ਰੀ ਰਾਮ ਦੇ ਜੈਕਾਰੇ ਔਰ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਦੇ ਵਿੱਚ ਇੱਕ ਖੁਸ਼ੀ ਜਿਹੜੀ ਹੈ ਉਹ ਵੀ ਦੇਖਣ ਨੂੰ ਮਿਲ ਰਹੀ ਹੈ। ਔਰ ਅੱਜ ਲਲਹੇੜੀ ਰੋਡ ਚੌਂਕ ਦੇ ਵਿੱਚ 70 ਸੀਟਾਂ ਦੇ ਉੱਪਰ ਜੋ ਚੁਣਾਵ ਹੋਏ ਸੀ, ਅੱਜ ਦਿੱਲੀ ਦੇ ਵਿੱਚ ਇਤਿਹਾਸ ਰਚਦੇ ਹੋਏ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਜਿਹੜੇ ਨੇ ਅੱਜ ਖੰਨੇ ਦੇ ਵਿੱਚ ਵੀ ਖੁਸ਼ੀ ਮਨਾ ਰਹੇ ਨੇ ਔਰ ਢੋਲ ਧਮਾਕਿਆਂ ਦੇ ਉੱਪਰ ਅੱਜ ਲੱਡੂ ਵੀ ਜਿਹੜਾ ਹੈ ਉਰੇ ਵੰਡੇ ਜਾਣਗੇ। ਸੋ ਲੱਡੂ ਦੀ ਤਿਆਰੀਆਂ ਵੀ ਵੰਡਣ ਦੀਆਂ ਕੀਤੀਆਂ ਜਾ ਰਹੀਆਂ ਨੇ ਔਰ ਕਾਰਜਕਰਤਾਵਾਂ ਦੇ ਵਿੱਚ ਖੁਸ਼ੀ ਜਿਹੜੀ ਹੈ ਪੂਰੀ ਪਾਈ ਜਾ ਰਹੀ ਹੈ। ਸੋ ਇੱਕ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਤੁਸੀਂ ਦੇਖ ਰਹੇ ਹੋ। ਭਾਜਪਾ ਦੇ ਝੰਡੇ ਜਿੱਥੇ ਪੂਰੇ ਹਿੰਦੁਸਤਾਨ ਦੇ ਵਿੱਚ ਲਹਿਰਾਏ ਜਾ ਰਹੇ ਨੇ, ਉੱਥੇ ਹੀ ਜੇਕਰ ਗੱਲ ਖੰਨਾ ਸ਼ਹਿਰ ਦੀ ਕਰੀਏ ਤਾਂ ਖੰਨਾ ਸ਼ਹਿਰ ਦੇ ਵਿੱਚ ਵੀ ਭਾਜਪਾ ਦੇ ਝੰਡੇ ਲਹਿਰਾ ਰਹੇ ਨੇ। ਔਰ ਤੁਸੀਂ ਦੇਖ ਰਹੇ ਹੋ ਕਿ ਭਾਜਪਾ ਦੇ ਜੈਕਾਰੇ ਲੱਗ ਰਹੇ ਨੇ। ਚੱਲ, ਚੱਲ। ਹੈਲੋ, ਪਿੱਛੇ ਆ ਜਾ, ਪਿੱਛੇ, ਪਿੱਛੇ, ਪਿੱਛੇ ਆ ਜਾ। ਸੋ ਇੱਕ ਅਲੱਗ ਹੀ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੇਖੀ ਜਾ ਰਹੀ ਹੈ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ ਦੇ ਨਾਅਰੇ ਜਿਹੜੇ ਅੱਜ ਲਲਹੇੜੀ ਰੋਡ ਚੌਂਕ ਦੇ ਵਿੱਚ ਗੂੰਜ ਰਹੇ ਨੇ। ਇਹ ਬੜੀ ਜਿੱਤ ਜੋ ਅੱਜ ਦਿੱਲੀ ਦੇ ਵਿੱਚ ਭਾਜਪਾ ਨੇ ਕੀਤੀ ਹੈ, ਬੜੀ ਦੇਰ ਬਾਅਦ ਜਿਹੜੀ ਹੈ ਭਾਜਪਾ ਦਾ ਝੰਡਾ ਲਹਿਰਾਇਆ ਦਿੱਲੀ ਦੇ ਵਿੱਚ, ਔਰ ਅੱਜ ਜਿਹੜਾ ਹੈ ਇੱਥੇ ਲੱਡੂ ਵੀ ਵੰਡੇ ਜਾਣੇ ਨੇ। ਸੋ ਆਪਾਂ ਕੁਝ ਕਾਰਜਕਰਤਾਵਾਂ ਦੇ ਨਾਲ, ਆਗੂਆਂ ਨਾਲ ਗੱਲ ਕਰਾਂਗੇ, ਜਿਹੜੇ ਆਗੂ ਅੱਜ ਉਰੇ ਮੌਜੂਦ ਨੇ, ਕਿਉਂਕਿ ਭਾਜਪਾ ਦੇ ਵਿੱਚ ਇੱਕ ਬੜੀ ਜਿੱਤ ਹਾਸਲ ਕਰਕੇ ਭਾਜਪਾ ਨੇ ਜੋ ਇਤਿਹਾਸ ਰਚਿਆ ਹੈ। ਮੇਰੇ ਨਾਲ ਅਨਿਲ ਦੱਤ ਜੀ ਫੱਲੀ ਜਿਹੜੇ ਨੇ। ਫੱਲੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਅੱਜ ਜਿੱਤ ਦੀ ਖੁਸ਼ੀ ਮਨਾਈ ਹੈ, ਝੰਡੇ ਲਹਿਰਾ ਰਹੇ ਹੋ?
ਦੇਸ਼ ਦੇ ਅੰਦਰ ਇੱਕ ਬਹੁਤ ਭਾਰਤੀ ਜਨਤਾ ਪਾਰਟੀ ਦੀ ਇਤਿਹਾਸਕ ਜਿੱਤ ਹੈ। ਇਹਦਾ ਸਾਰਾ ਸ਼੍ਰੇਅ ਜਿਹੜਾ ਹੈ, ਉਹ ਪੂਰੀ ਪਾਰਟੀ ਨੂੰ, ਨਰਿੰਦਰ ਭਾਈ ਮੋਦੀ ਜੀ ਨੂੰ ਅਤੇ ਸਾਡੇ ਨੱਡਾ ਸਾਹਿਬ, ਸਾਡੇ ਪ੍ਰਧਾਨ ਅਮਿਤ ਸ਼ਾਹ ਜੀ ਤੇ ਸਾਰਿਆਂ ਨੂੰ, ਸਾਰੀ ਟੀਮ ਨੂੰ ਜਾਂਦਾ ਹੈ, ਕਿਉਂਕਿ ਦਿੱਲੀ ਦੇ ਵਿੱਚ ਪੂਰੀ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ ਦਿੱਲੀ ਦੇ ਅੰਦਰ ਮਿਹਨਤ ਕਰਕੇ ਇਸ ਮੁਕਾਮ ਨੂੰ ਹਾਸਲ ਕੀਤਾ ਹੈ। ਅਸੀਂ ਕਾਰਜਕਰਤਾ ਦਾ, ਦਿੱਲੀ ਦੀ ਜਨਤਾ ਦਾ ਧੰਨਵਾਦ ਕਰਦੇ ਹਾਂ। ਇਦਾਂ ਹੀ ਅੱਗੇ ਅਸੀਂ ਪੰਜਾਬ ਦੇ ਵਿੱਚ ਆਸ ਕਰਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਆ ਕੇ ਇਹ ਨਸ਼ੇੜੀਆਂ ਨੂੰ ਖਤਮ ਕਰੇਗੀ।
ਹਾਂ, ਪਹਿਲਾਂ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਹੈ ਅੱਜ ਜਿਹੜਾ ਝੰਡਾ ਲਹਿਰਾਤਾ ਪੂਰਾ ਦਿੱਲੀ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਅੱਜ ਬਹੁਤ ਵਧੀਆ ਦਿਨ ਚੜ੍ਹਿਆ ਜੀ। ਅੱਜ 27 ਸਾਲ ਬਾਅਦ ਦਿੱਲੀ ਸਟੇਟ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਪ੍ਰਚੰਡ ਬਹੁਮਤ ਨਾਲ ਸਰਕਾਰ ਬਣੀ ਹੈ, ਇਹ ਆਮ ਲੋਕਾਂ ਦੀ ਸਰਕਾਰ ਹੈ, ਕਿਉਂਕਿ ਮੋਦੀ ਜੀ ਦਾ ਇੱਕੋ ਇੱਕ ਸੁਪਨਾ ਹੈ, ਸਬਕਾ ਸਾਥ, ਸਬਕਾ ਵਿਕਾਸ। ਔਰ ਅੱਜ ਉਹਨਾਂ ਨੇ ਇਹ ਸਾਬਿਤ ਕਰਤਾ ਦਿੱਲੀ ਦੇ ਲੋਕਾਂ ਨੇ ਕਿ ਜਿਹੜੀ ਘਮੰਡ ਦੀ ਰਾਜਨੀਤੀ ਸੀ, ਉਹਨੂੰ ਖਤਮ ਕਰਕੇ ਜਿਹੜੀ ਕੰਮ ਕਰਨ ਦੀ ਰਾਜਨੀਤੀ ਹੈ ਔਰ ਲੋਕਾਂ ਦੇ ਭਲਾਈ ਲਈ ਜਿਹੜੀ ਪਾਰਟੀ ਹੈ, ਉਹਦਾ ਰਾਜ ਲਿਆਂਦਾ ਉਹਨਾਂ ਨੇ। ਬਹੁਤ ਖੁਸ਼ੀ ਦਾ ਦਿਨ ਹੈ ਅੱਜ ਭਾਰਤੀ ਜਨਤਾ ਪਾਰਟੀ ਦੇ ਇੱਕ ਇੱਕ ਕਾਰਜਕਰਤਾ ਦੇ ਲਈ। ਅੱਜ ਦਾ ਦਿਨ ਇਹ ਦੀਵਾਲੀ ਦਾ ਦਿਨ ਹੈ। ਬਹੁਤ ਬਹੁਤ ਮੁਬਾਰਕਾਂ।
ਹਾਂ, ਡਾਲੀ ਸਾਹਿਬ, ਲੱਗਦਾ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਜੀ ਭਾਜਪਾ ਨੇ ਝੰਡਾ ਲਹਿਰਾਇਆ ਦਿੱਲੀ ਦੇ ਵਿੱਚ, ਇੱਕ ਬੜੀ ਜਿੱਤ ਹਾਸਲ ਕੀਤੀ ਹੈ, ਕਿਆ ਕਹਿਣਾ ਚਾਹੁੰਦੇ ਹੋ?
ਅੱਜ ਦਿੱਲੀ ਦੇ ਵਿੱਚ ਜੋ ਦਿੱਲੀ ਵਾਸੀਆਂ ਨੇ ਭਾਰਤੀ ਜਨਤਾ ਪਾਰਟੀ ਦੇ ਜੋ ਜਿੱਤ ਦਾ ਪਰਚਮ ਲਹਿਰਾਇਆ, ਸਾਡੇ ਆਦਰਨੀय ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਜੋ ਗਰੰਟੀ, ਉਸ ਦੇ ਉੱਤੇ ਜੋ ਵਿਸ਼ਵਾਸ ਜਤਾਇਆ, ਉਸ ਦੇ ਨਾਲ ਸਮੁੱਚੇ ਹਿੰਦੁਸਤਾਨ ਦੇ ਵਾਸੀਆਂ ਦਾ ਜੋ ਦਿੱਲੀ ਦੀ ਜਨਤਾ ਦੇ ਨਾਲ ਜੋ ਮਨੋਬਲ ਵਧਿਆ, ਜੋ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵਰਕਰ ਦਾ ਉਤਸ਼ਾਹ ਬਣਿਆ ਤੇ ਮਨੋਬਲ ਵਧਿਆ ਕਿ ਸਾਡਾ ਜੋ ਦੇਸ਼ ਆ, ਹਰੇਕ ਸਟੇਟ ਆ, ਉਹ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਦੀ ਨੀਤੀਆਂ ਦੇ ਨਾਲ ਹੀ ਸੁਰੱਖਿਅਤ ਆ ਤੇ ਪੂਰੇ ਉਲਾਸ ਦੇ ਨਾਲ ਹੀ ਖੁਸ਼ੀ ਮਨਾਈ ਜਾ ਰਹੀ ਹੈ ਕਿ 26 ਸਾਲ ਬਾਅਦ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਵਾਪਸੀ ਹੋਈ।
ਹਾਂ, ਤੁਸੀਂ ਦੇਖ ਰਹੇ ਹੋ ਕਿ ਲੱਡੂਆਂ ਦੇ ਨਾਲ ਮੂੰਹ ਮਿੱਠਾ ਵੀ ਕਰਾਇਆ ਜਾ ਰਿਹਾ ਔਰ ਅੱਜ ਖੰਨੇ ਦੇ ਵਿੱਚ ਭਾਜਪਾ ਕਾਰਜਕਰਤਾਵਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਰਹੀ ਹੈ। ਮੂੰਹ ਮਿੱਠੇ ਕਰਾਏ ਜਾ ਰਹੇ ਆ, ਭੰਗੜੇ ਪੈ ਰਹੇ ਨੇ, ਢੋਲ ਧਮਾਕਿਆਂ ਦੀ ਤਾਲ ਦੇ ਉੱਪਰ ਜਿਹੜਾ ਹੈ ਇਹ ਸਾਰਾ ਕੁਝ ਹੋ ਰਿਹਾ ਹੈ। ਸੋ ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਅੱਜ ਝੰਡਾ ਲਹਿਰਾਇਆ ਜਾ ਰਿਹਾ ਪੂਰੀ?
ਬਹੁਤ ਬਹੁਤ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਖੁਸ਼ੀ ਦਾ ਦਿਹਾੜਾ ਹੈ, ਖੁਸ਼ੀ ਨਾਲ ਮਨਾਓ। ਭਾਰਤ ਮਾਤਾ ਕੀ ਜੈ।
ਸੋ ਭਾਰਤ ਮਾਤਾ ਦੀ ਜੈ ਦੇ ਜੈਕਾਰੇ ਵੀ ਲੱਗ ਰਹੇ ਨੇ, ਕਿਉਂਕਿ ਭਾਜਪਾ ਨੇ ਜੋ ਦਿੱਲੀ ਦੇ ਵਿੱਚ ਪਰਚਮ ਲਹਿਰਾਇਆ, ਝੰਡਾ ਲਹਿਰਾਇਆ, ਉਸ ਨੂੰ ਲੈ ਕੇ ਅੱਜ ਖੰਨੇ ਦੇ ਵਿੱਚ ਵੀ ਇੱਕ ਅਲੱਗ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਲੋਕ ਲੱਡੂ ਵੰਡ ਰਹੇ ਨੇ, ਲੱਡੂ ਵੰਡੇ ਜਾ ਰਹੇ ਨੇ ਜੀ। ਸੋ ਆਹ ਦੇਖੋ ਮੂੰਹ ਮਿੱਠਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਅੱਜ ਦਿੱਲੀ ਦੇ ਵਿੱਚ ਇੱਕ ਬੜੀ ਜਿੱਤ ਹਾਸਲ ਕੀਤੀ ਹੈ ਭਾਜਪਾ ਨੇ ਔਰ ਖੰਨੇ ਦੇ ਵਿੱਚ ਵੀ ਖੁਸ਼ੀ ਮਨਾਈ ਰਹੀ ਹੈ?
ਦਿੱਲੀ ਭਾਜਪਾ ਦੇ ਸਾਰੇ ਸਾਡੇ ਜਿੰਨੇ ਵੀ ਕਾਰਜਕਰਤਾ ਨੇ, ਉਹਨਾਂ ਨੇ ਬੜੀ ਅਣਥੱਕ ਮਿਹਨਤ ਕੀਤੀ। ਉਸ ਮਿਹਨਤ ਦਾ ਸਦਕਾ ਪ੍ਰਧਾਨ ਮੰਤਰੀ ਮੋਦੀ ਜੀ ਦੇ ਵਾਅਦਿਆਂ ਦਾ ਦਿੱਲੀ ਵਾਸੀਆਂ ਨੇ ਅੱਜ ਮੁੱਲ ਮੋੜਿਆ। ਅਸੀਂ ਦਿੱਲੀ ਦੇ ਸਾਰੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪੰਜਾਬ 'ਚ ਵੀ ਪ੍ਰਧਾਨ ਮੰਤਰੀ ਮੋਦੀ ਜੀ ਦੀ ਰਹਿਨੁਮਾਈ ਹੇਠ ਅਸੀਂ ਇੱਥੇ ਵੀ ਸਰਕਾਰ ਬਣਾਵਾਂਗੇ 27 ਦੇ ਵਿੱਚ। ਇਸ ਗੱਲ ਦਾ ਸਾਨੂੰ ਬਹੁਤ ਵਿਸ਼ਵਾਸ ਆ।
ਹਾਂ, ਸੋ ਤੁਸੀਂ ਦੇਖ ਰਹੇ ਹੋ ਕਿ ਕਾਰਜਕਰਤਾਵਾਂ ਦੇ ਵਿੱਚ ਪੂਰੀ ਖੁਸ਼ੀ ਪਾਈ ਜਾ ਰਹੀ ਹੈ। ਮੇਰੇ ਨਾਲ ਯੁਵਾ ਆਗੂ ਜਿਹੜਾ ਹੈ ਅਨੁਜ ਛਾੜੀਆ ਜੀ ਪਹੁੰਚੇ। ਅਨੁਜ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਦਿੱਲੀ ਦੇ ਵਿੱਚ ਜਿਹੜਾ ਪਰਚਮ ਲਹਿਰਾਇਆ ਗਿਆ, ਖੁਸ਼ੀ ਮਨਾਈ ਗਈ ਹੈ?
ਦੇਖੋ, ਜਿਹੜੀ ਦਿੱਲੀ ਦੀ ਜਿੱਤ ਹੈ, ਮੈਂ ਤਾਂ ਇਹੀ ਕਹਿਣਾ ਚਾਹੂੰਗਾ, ਇਹ ਦਿੱਲੀ ਦੇ ਲੋਕਾਂ ਦੀ ਜਿੱਤ ਹੈ। ਜਿਹੜੇ ਲੋਕ ਕੇਜਰੀਵਾਲ ਦੇ ਝੂਠੇ ਦਾਅਵਿਆਂ ਤੋਂ ਤੇ ਨਾਅਰਿਆਂ ਤੋਂ ਪਰੇਸ਼ਾਨ ਸੀਗੇ 11 ਸਾਲ ਤੋਂ, ਉਹ ਲੋਕਾਂ ਨੇ ਕੇਜਰੀਵਾਲ ਤੇ ਸਿਸੋਦੀਆ ਇਹ ਦੋਨਾਂ ਨੂੰ ਹਰਾ ਕੇ ਇਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਹੈ। ਮੇਰੀ ਲੋਕਾਂ ਨੂੰ ਬੇਨਤੀ ਹੈ, ਜਿੱਦਾਂ ਤੁਸੀਂ ਦਿੱਲੀ ਦੇ ਵਿੱਚ ਫਤਵਾ ਦਿੱਤਾ ਹੈ, ਉਹੇ ਜਿਹਾ ਫਤਵਾ ਪੰਜਾਬ 'ਚ ਬਹੁਤ ਜ਼ਰੂਰੀ ਹੈ। ਪੰਜਾਬ ਬਹੁਤ ਪਿਛੜਦਾ ਜਾ ਰਿਹਾ ਹੈ। ਸਾਡੀ ਲੋਕਾਂ ਨੂੰ ਇਹ ਬੇਨਤੀ ਹੈ ਕਿ ਪੰਜਾਬ 'ਚ ਇਸ ਤੋਂ ਵਧੀਆ ਫਤਵਾ ਦਿਓ।
ਬਿਲਕੁਲ ਗੱਲ ਸਹੀ ਕਹੀ ਹੈ ਕਿ ਜੇਕਰ ਪੰਜਾਬ ਨੂੰ ਤਰੱਕੀ ਦੀ ਲੀਹਾਂ ਤੇ ਲੈ ਕੇ ਆਉਣਾ ਚਾਹੁੰਦੇ ਹੋ ਤਾਂ ਅਗਲੀ ਵਾਰ ਜਿਹੜਾ ਹੈ ਮੋਦੀ ਸਰਕਾਰ ਨੂੰ ਪੰਜਾਬ 'ਚ ਜ਼ਰੂਰ ਲੈ ਕੇ ਆਇਓ। ਮੇਰੇ ਨਾਲ ਡਾਇਮੰਡ ਸਾਹਿਬ ਖੜੇ। ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਬੀਜੇਪੀ ਹਮੇਸ਼ਾ ਇੱਕ ਮਿਸ਼ਨ ਲੈ ਕੇ ਚੱਲਦੀ ਹੈ। ਮਿਸ਼ਨ ਇਹ ਹੈ, ਵਿਕਸਿਤ ਭਾਰਤ ਕਿਵੇਂ ਬਣੇ। ਹਾਰ ਜਿੱਤ ਕੋਈ ਮਾਇਨੇ ਨਹੀਂ ਰੱਖਦੀ ਸਾਡੇ ਲਈ। ਦਿੱਲੀ ਇੱਕ ਬਹੁਤ ਬੜਾ ਮਿਸ਼ਨ ਸੀ। 27 ਸਾਲ ਬਾਅਦ ਇੱਕ ਦਿੱਲੀ ਤੇ ਸਾਡਾ ਹੋਲਡ ਹੋਇਆ ਹੈ। ਵਿਕਸਿਤ ਭਾਰਤ ਦਾ ਰਸਤਾ ਇਹ ਦਿੱਲੀ ਦੀ ਵਿੱਚੋਂ ਹੀ ਨਿਕਲ ਕੇ ਜਾਏਗਾ ਔਰ ਅਸੀਂ ਉਮੀਦ ਕਰਦੇ ਹਾਂ ਸਾਨੂੰ ਪੰਜਾਬ 'ਚ ਵੀ ਇਹੋ ਜਿਹਾ ਕੁਝ ਮਿਲੇਗਾ ਤਾਂ ਕਿ ਅਸੀਂ ਪੰਜਾਬ ਨੂੰ ਵੀ ਕਿਸੇ ਤਰੱਕੀ ਦੀ ਰਾਹ ਤੇ ਲੈ ਕੇ ਜਾ ਸਕੀਏ।
ਮੰਨਦੇ ਹੋ ਕਿ ਡਬਲ ਇੰਜਨ ਜਿਹੜਾ ਹੈ ਖੰਨੇ ਕੰਨੀ ਮੂੰਹ ਮੁੜ ਚੁੱਕਿਆ ਹੈ, ਪੰਜਾਬ ਕੰਨੀ ਮੂੰਹ ਮੁੜ ਚੁੱਕਿਆ ਹੈ?
ਇਹ ਹੋ ਹੀ ਨਹੀਂ ਸਕਦਾ ਬਿਨਾਂ ਪੰਜਾਬ ਤੋਂ ਹਿੰਦੁਸਤਾਨ ਦਾ ਵਿਕਾਸ। ਇਹਦਾ ਮੂੰਹ ਆਟੋਮੈਟਿਕ ਹੈ, ਲੋਕਾਂ ਦਾ ਮਨ ਆਟੋਮੈਟਿਕ ਇਸ ਗੱਲ ਵੱਲ ਆਏਗਾ। ਜੇ ਪੰਜਾਬ ਨੂੰ ਖੁਸ਼ਹਾਲ ਤੇ ਤਰੱਕੀ ਤੇ ਲੈ ਕੇ ਜਾਣਾ ਹੈ, ਤਾਂ ਸਾਨੂੰ ਕੋਲ ਇੱਕੋ ਇੱਕ ਰਸਤਾ ਹੈ, ਇੱਕੋ ਹੀ ਰਾਸਤਾ, ਉਹ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਔਰ ਇੱਕੋ ਹੀ ਰਾਸਤਾ, ਇੱਕੋ ਹੀ ਮਿਸ਼ਨ ਹੈ, ਉਹ ਬੀਜੇਪੀ।
ਹਾਂ, ਬਿਲਕੁਲ ਸਹੀ ਗੱਲ ਕਹੀ ਹੈ ਡਾਇਮੰਡ ਸਾਹਿਬ ਨੇ ਕਿ ਜੇਕਰ ਪੰਜਾਬ ਨੂੰ ਤਰੱਕੀਆਂ ਦੇ ਉੱਪਰ ਲੈ ਕੇ ਜਾਣਾ ਚਾਹੁੰਦੇ ਨੇ ਤਾਂ ਭਾਜਪਾ ਹੀ ਜਿਹੜਾ ਵਿਕਲਪ ਹੈ। ਮੇਰੇ ਨਾਲ ਮਨੀਸ਼ ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਪੰਜਾਬ ਦੇ ਵਿੱਚ, ਦਿੱਲੀ ਦੇ ਵਿੱਚ ਇੱਕ ਬੜਾ ਫਤਵਾ ਦਿੱਤਾ ਹੈ ਭਾਜਪਾ ਨੇ, ਕੀ
ਦੇਖੋ, ਇੱਕ ਤਾਂ ਪਹਿਲੀ ਗੱਲ ਇਹ ਆ ਵੀ ਜਿਹੜੀ ਬੀਜੇਪੀ ਨੂੰ ਵੋਟ ਮਿਲਦੀ ਆ, ਜਿਹੜੇ ਲੋਕ ਕਹਿੰਦੇ ਸੀ ਧਰਮ ਦੇ ਆਧਾਰ ਤੇ ਮਿਲਦੀ ਆ, ਪਰ ਤੁਸੀਂ ਨੇ ਦੇਖਿਆ ਵੀ ਸਿੱਖਾਂ ਵਾਲੇ ਵੀ 10 ਇਲਾਕਿਆਂ ਦੇ ਵਿੱਚੋਂ 7 ਬੀਜੇਪੀ ਨੇ ਜਿੱਤੇ ਨੇ ਤੇ ਮੁਸਲਿਮ ਹਲਕਿਆਂ ਦੇ ਵਿੱਚੋਂ ਵੀ ਬੀਜੇਪੀ ਨੇ ਸ਼ਾਨਦਾਰ ਜਿੱਤ ਪ੍ਰਾਪਤ ਕਰੀ ਆ। ਤੇ ਹੁਣ ਉਸ ਦਾ ਸਿੱਧਾ ਤੇ ਸਿੱਧਾ ਜਿਹੜਾ ਕੰਸਰਨ ਆ ਸਾਡੇ ਪੰਜਾਬ ਦੇ ਨਾਲ ਆ, ਤੇ ਜਿਹੜੀ 2027 ਦੇ ਵਿੱਚ ਚੋਣਾਂ ਹੋਣੀਆਂ ਨੇ, ਇਹਦੇ ਵਿੱਚ ਬੀਜੇਪੀ ਪਾਰਟੀ ਭਾਰੀ ਬਹੁਮਤ ਦੇ ਨਾਲ ਜਿੱਤ ਹਾਸਲ ਕਰੂਗੀ।
ਹਾਂ, ਬਿਲਕੁਲ ਸਹੀ ਕਹੀ ਹੈ ਕਿ ਭਾਜਪਾ ਦੇ ਉੱਪਰ ਚਾਹੇ ਇਲਜ਼ਾਮਬਾਜ਼ੀ ਜ਼ਰੂਰ ਲੱਗਦੀ ਰਹੀ ਹੈ, ਪਰ ਭਾਜਪਾ ਦਾ ਇੱਕੋ ਹੀ ਰਿਹਾ ਕਿ मज़हब नहीं सिखाता आपस में बैर रखना, हिंदी है हम वतन है ये हिंदुस्तान हमारा। ਇਹ ਗੱਲ ਸਾਬਤ ਕਰ ਦਿੱਤੀ ਹੈ ਦਿੱਲੀ ਦੇ ਵਿੱਚ। ਦਿੱਲੀ ਦੇ ਵਿੱਚ ਭਾਜਪਾ ਨੂੰ ਮੁਸਲਮਾਨਾਂ ਨੇ ਵੀ ਵੋਟਾਂ ਪਾਈਆਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰਾਂ ਨੇ ਵੀ ਵੋਟਾਂ ਪਾਈਆਂ। ਹਰ ਬੰਦੇ ਨੇ ਜਿਹੜੀ ਹੈ ਅੰਦਰ ਖਾਤੇ ਵੋਟਾਂ ਜਿਹੜੀਆਂ ਨੇ ਉਹ ਭਾਜਪਾ ਨੂੰ ਪਾਈਆਂ, ਤਾਂ ਹੀ ਭਾਜਪਾ ਦਾ ਪਰਚਮ ਜਿਹੜਾ ਹੈ ਲਹਿਰਾਇਆ। ਅੱਜ ਦਿੱਲੀ ਦੇ ਵਿੱਚ ਜੋ ਭਾਜਪਾ ਦੀ ਸਰਕਾਰ ਬਣ ਰਹੀ ਹੈ, ਉਹਦੇ ਵਿੱਚ ਲੋਕਾਂ ਨੇ ਸਾਬਤ ਕਰ ਦਿੱਤਾ ਕਿ ਆਉਣ ਵਾਲਾ ਸਮਾਂ ਜਿਹੜਾ ਹੈ ਸਿਰਫ ਤੇ ਸਿਰਫ ਭਾਜਪਾ ਦਾ ਹੀ ਹੋਵੇਗਾ। ਭਾਜਪਾ ਦੇ ਇੱਕੋ ਹੀ ਪਾਰਟੀ ਐਸੀ ਹੋਊਗੀ ਜੋ ਪੂਰੇ ਹਿੰਦੁਸਤਾਨ ਦੇ ਵਿੱਚ ਰਾਜ ਕਰੂਗੀ। ਤੁਸੀਂ ਦੇਖ ਰਹੇ ਹੋ ਕਿ ਟੋਲ
ਜੇ ਅੱਜ ਪੰਜਾਬ ਦੇ ਲੋਕਾਂ 'ਚ ਚਾਂਸ ਮਿਲ ਜਾਏ ਇਸ ਮਿਡ ਟਰਮ ਪੋਲ ਕਰਾਉਣ ਦਾ, ਤਾਂ ਇਧਰ ਨਾਲੋਂ ਵੀ ਵਧੀਆ ਰਿਜ਼ਲਟ ਤੁਹਾਨੂੰ ਪੰਜਾਬ 'ਚ ਵੀ ਮਿਲੇਗਾ।
ਹਾਂ, ਬਿਲਕੁਲ ਬਿਲਕੁਲ ਸਹੀ ਹੈ ਜੀ। ਸਾਡੇ ਨਾਲ ਕੁਝ ਮਹਿਲਾ ਸ਼ਕਤੀ ਜਿਹੜੀ ਹੈ ਉਹ ਵੀ ਨੇ। ਕੀ ਕਹਿਣਾ ਚਾਹੁੰਦੇ ਹੋ ਜਿਹੜਾ ਖੁਸ਼ੀ ਦਿੱਲੀ ਦੇ ਵਿੱਚ ਹੋਈ ਹੈ?
ਹੈਲੋ, ਜੈ ਸ਼੍ਰੀ ਰਾਮ। ਅੱਜ ਬੜੀ ਖੁਸ਼ੀ ਦਾ ਦਿਨ ਹੈ ਕਿਉਂਕਿ ਦਿੱਲੀ ਵਿੱਚ ਭਾਜਪਾ ਦੀ ਸਰਕਾਰ ਆਈ ਹੈ। 27 ਸਾਲ ਬਾਅਦ ਉਹ ਸਰਕਾਰ ਆਈ ਹੈ ਤੇ ਮੋਦੀ ਜੀ ਦੀ ਜਿੱਤ, ਇਹ ਮਹਿਲਾ ਮੋਰਚਾ ਦੀ ਜਿੱਤ ਹੈ, ਕਿਉਂਕਿ ਪੰਜਾਬ ਦੇ ਵਿੱਚੋਂ 20 ਲੇਡੀਜ਼ ਜਿਹੜੀਆਂ ਕੰਪੇਨਿੰਗ ਕਰਕੇ ਆਈਆਂ ਔਰ 20 ਦਿਨ ਲਗਾ ਕੇ ਆਈਆਂ। ਐਡੀ ਵੱਡੀ ਜਿੱਤ ਦਾ ਜਿਹੜਾ ਸ਼ੇਅਰ ਆ, ਉਹ ਸਾਰੀ ਮਹਿਲਾ ਮੋਰਚਾ ਨੂੰ ਜਾਂਦਾ ਹੈ, ਕਿਉਂਕਿ ਮਹਿਲਾ ਮੋਰਚਾ ਨੇ ਬੜਾ ਡਟ ਕੇ ਕੰਮ ਕੀਤਾ ਹੈ, ਕਿਉਂਕਿ ਜਿਹੜਾ ਦਿੱਲੀ ਦਾ ਹਾਲ ਹੈ, ਬਹੁਤ ਬੁਰਾ ਹਾਲ ਹੈ। ਜਿੱਦਾਂ ਪੰਜਾਬ ਵਿੱਚ ਸਰਕਾਰ ਦਾ ਝਾੜੂ ਲੋਕਾਂ ਤੇ ਫੇਰ ਦਿੱਤਾ ਹੈ, ਉਸ ਤਰ੍ਹਾਂ ਹੀ ਦਿੱਲੀ ਵਿੱਚ ਵੀ ਝਾੜੂ ਫਿਰਿਆ ਪਿਆ। ਬਹੁਤ ਬੁਰਾ ਹਾਲ ਹੈ, ਗਲੀਆਂ ਗੰਦੀਆਂ, ਸੜਕਾਂ ਗੰਦੀਆਂ, ਕੂੜੇ ਦੇ ਢੇਰ। ਜਿਸ ਤਰ੍ਹਾਂ ਦਿੱਲੀ ਵਿੱਚ ਝਾੜੂ ਫਿਰ ਗਿਆ, ਇਸ ਤਰ੍ਹਾਂ ਪੰਜਾਬ ਵਿੱਚ ਵੀ ਬਹੁਤ ਜਲਦੀ ਝਾੜੂ ਫਿਰੇਗਾ। ਜੈ ਸ਼੍ਰੀ ਰਾਮ।
ਹਾਂ, ਸੋ ਮੇਰੇ ਨਾਲ ਤੁਸੀਂ ਦੇਖ ਰਹੇ ਹੋ ਕਿ ਮਹਿਲਾ ਸ਼ਕਤੀ ਨੇ, ਉਹਨਾਂ ਨੇ ਵੀ ਕਿਹਾ ਕਿ ਬੜੀ ਜਿੱਤ ਹਾਸਲ ਹੁੰਦੀ ਹੈ। ਪਰਮ ਵਾਲੀਆ ਖੜਾ ਹੈ। ਪਰਮ, ਕੀ ਕਹਿਣਾ ਚਾਹੁੰਦਾ, ਦਿੱਲੀ ਦੇ ਵਿੱਚ ਇੱਕ ਬੜਾ ਫਤਵਾ ਜਿਹੜਾ ਮਿਲਿਆ ਹੈ?
ਬਹੁਤ ਖੁਸ਼ੀ, ਸਭ ਤੋਂ ਪਹਿਲਾਂ ਤਾਂ ਆਪ ਜੀ ਦੇ ਚੈਨਲ ਦੇ ਰਾਹੀਂ ਸਾਰਿਆਂ ਨੂੰ ਮੁਬਾਰਕਾਂ ਦੇਣਾ ਚਾਹੁੰਦੇ ਹਾਂ ਜੀ, ਸਾਰੀ ਪਾਰਟੀ ਦੇ ਵਰਕਰਾਂ ਨੂੰ। ਤੇ ਸਾਡੀ ਸਾਰਿਆਂ ਦੀ ਜਿੱਤ। ਹੁਣ ਦਿੱਲੀ ਨੇ ਪੰਜਾਬ ਨੂੰ ਇੱਕ ਸੁਨੇਹਾ ਦਿੱਤਾ ਹੈ। ਪੰਜਾਬ ਦੀ ਹੁਣ ਵਾਰੀ ਹੈ ਜੀ। ਹੁਣ ਖੰਨੇ ਤੋਂ ਅਸੀਂ ਜੋ ਆਪਣੇ ਵੱਲੋਂ ਹੋ ਰਿਹਾ ਹੈ, ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਖੰਨੇ ਨੂੰ ਵੀ ਅਸੀਂ ਬੀਜੇਪੀ ਨੂੰ ਲੈ ਕੇ ਆਈਏ।
ਜੀ, ਇਸ ਤੋਂ ਪਹਿਲਾਂ ਆਪ ਜੀ ਨੂੰ ਸਭ ਨੂੰ ਵਧਾਈ ਦੇਣਾ ਚਾਹੁੰਦਾ। ਆਪ ਜੀ ਦੇ ਇਸ ਚੈਨਲ ਦੇ ਰਾਹੀਂ ਸਾਰੇ ਪੱਤਰਕਾਰ ਵੀਰ, ਸਾਰੇ ਆਪਣੇ ਸਾਡੇ ਪਾਰਟੀ ਦੇ ਕਾਰਜਕਰਤਾ ਵਧਾਈ ਦੇ ਪਾਤਰ ਨੇ ਜੀ।
ਹਾਂ, ਤੁਸੀਂ ਦੇਖ ਰਹੇ ਹੋ ਕਿ ਇੱਕ ਪਾਸੇ ਬੱਤਾ ਜੀ ਲੱਡੂ ਵੰਡ ਰਹੇ ਤੇ ਮਿੱਠਾ ਮੂੰਹ ਲੱਡੂ ਨਾਲ ਬੱਤਾ ਜੀ ਦਾ ਮੈਂ ਕਰਾਨਾ ਹੈ। ਬੱਤਾ ਜੀ, ਕੀ ਕਹਿਣਾ ਚਾਹੁੰਦੇ ਹੋ, ਦਿੱਲੀ ਦੇ ਵਿੱਚ ਭਾਜਪਾ ਦੀ ਬੜੀ ਜਿੱਤ ਜਿਹੜੀ ਹੈ, ਕਿਆ ਸਾਬਤ ਕਰਦੀ ਹੈ?
ਇਹ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀਆਂ ਦੇਸ਼ ਨੂੰ ਅੱਗੇ ਲੈ ਕੇ ਜਾਣ ਵਾਲੀਆਂ ਜਿਹੜੀਆਂ ਨੀਤੀਆਂ ਨੇ, ਉਹਦੇ ਤਹਿਤ ਦਿੱਲੀ ਦੇ ਵਿੱਚ ਭਾਜਪਾ ਨੂੰ ਪ੍ਰਚੰਡ ਬਹੁਮਤ ਮਿਲਿਆ ਹੈ। ਉੱਥੇ ਕੇਜਰੀਵਾਲ ਦੀ ਸਰਕਾਰ, ਜਿਹੜੀ ਆਮ ਆਦਮੀ ਪਾਰਟੀ ਦੀ ਪਿਛਲੇ 12 ਸਾਲਾਂ ਤੋਂ ਰਾਜ ਕਰ ਰਹੀ ਸੀ, ਉਹਨਾਂ ਦੀਆਂ ਜਿਹੜੀਆਂ ਗਲਤ ਨੀਤੀਆਂ ਸੀਗੀਆਂ, ਇਹ ਉਹਨਾਂ ਨੂੰ ਦੇਖਦੇ ਹੋਏ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਦੇ ਹੱਕ ਦੇ ਵਿੱਚ ਫਤਵਾ ਦਿੱਤਾ ਹੈ।
ਹਾਂ, ਸੋ ਦੇਖੋ, ਜਿੱਤ ਦੀ ਖੁਸ਼ੀ ਮਨਾਈ ਜਾ ਰਹੀ ਹੈ। ਪੂਰਾ ਜੋਸ਼ ਜਿਹੜਾ ਹੈ ਭਾਜਪਾ ਕਾਰਜਕਰਤਾਵਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਕਿਤੇ ਮੂੰਹ ਮਿੱਠਾ ਹੋ ਰਿਹਾ ਹੈ ਔਰ ਕਿਤੇ ਜਿਹੜੀ ਹੈ ਖੁਸ਼ੀ ਮਨਾਈ ਜਾ ਰਹੀ ਹੈ, ਖੁਸ਼ੀ ਜ਼ਾਹਰ ਕੀਤੀ ਜਾ ਰਹੀ ਹੈ। ਮੇਰੇ ਨਾਲ ਸੰਜੀਵ ਧਮੀਜਾ ਜੀ ਨੇ। ਧਮੀਜਾ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਅੱਜ ਦਿੱਲੀ ਦੇ ਵਿੱਚ ਜਿੱਤ ਹੋਈ ਹੈ?
ਜੋ ਅੱਜ ਜਿੱਤ ਹੋਈ ਹੈ ਦਿੱਲੀ ਦੇ ਵਿੱਚ, ਆ ਸਭ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਔਰ ਦਿੱਲੀ ਦੇ ਜੋ ਬਾਸ਼ਿੰਦੇ ਨੇ, ਜਿਨ੍ਹਾਂ ਨੇ ਵੋਟਾਂ ਪਾਈਆਂ, ਪਹਿਲਾਂ ਤਾਂ ਉਹਨਾਂ ਦਾ ਧੰਨਵਾਦ, ਉਹਨਾਂ ਦਾ ਸ਼ੁਕਰੀਆ। ਔਰ ਉਸ ਤੋਂ ਇਲਾਵਾ ਜਿਹੜਾ ਦਿੱਲੀ ਦੇ ਵਿੱਚ ਇਹ ਹੋਇਆ ਕੰਮ, ਅਹੰਕਾਰ ਦੀ ਜਿਹੜੀ ਹੈ ਉਹ ਹਾਰ ਹੋਈ ਹੈ, ਕਿਉਂਕਿ ਕੇਜਰੀਵਾਲ ਤੇ ਉਹਦੀ ਸਰਕਾਰ ਪੂਰੀ ਅਹੰਕਾਰੀ ਹੋ ਗਈ ਸੀ ਔਰ ਬੁਰੇ ਹਾਲ ਹੋ ਗਏ ਸੀ, ਨਸ਼ੇ ਦਾ ਬੋਲਬਾਲਾ ਹੋ ਗਿਆ ਸੀ ਔਰ ਅੱਧੇ ਮਿਨਿਸਟਰਾਂ ਦੇ ਪਰਚੇ ਹੋਏ ਹੋਏ ਸੀ। ਉਹ ਸਭ ਅੱਜ ਹਾਰ ਗਏ ਆ, ਇੱਥੇ ਵੀ ਆਹੀ ਕੰਮ ਹੋਣਾ।
ਹਾਂ, ਤੁਸੀਂ ਇਹ ਭਾਜਪਾ ਕਾਰਜਕਰਤਾ ਵਾ ਜਿਨ੍ਹਾਂ ਦੇ ਵਿੱਚ ਪੂਰੀ ਖੁਸ਼ੀ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ ਔਰ ਜੈਕਾਰੇ ਲੱਗ ਰਹੇ ਨੇ ਤੇ ਨਾਅਰੇ ਲੱਗ ਰਹੇ ਨੇ। ਬਸ।